ਮੈਨੂੰ ਬੜੀ ਖੁਸ਼ੀ ਹੁੰਦੀ ਹੈ ਇਸ ਗੱਲ ਦੇ ਵਿੱਚ ਤੁਹਾਡਾ ਸ਼ੇਅਰ ਕਰਦੇ ਹੋਏ ਸਾਰੇ ਅੰਮ੍ਰਿਤਸਰ ਵਾਸੀਆਂ ਨਾਲ ਕਿ 스마트 ਸਿਟੀ ਪ੍ਰੋਜੈਕਟ ਦੇ ਵਿੱਚ ਇਸ ਪਹਿਲੀ ਜਿਹੜੀ ਪ੍ਰੀ ਫੈਬ੍ਰੀਕੇਟਿਡ ਪੂਰੀ ਸਪੋਰਟ ਦਾ ਬਿਲਡਿੰਗ ਅੱਜ ਇਨੋਗਰੇਟ ਕੀਤੀ ਹੈ ਆਪਾਂ ਸਾਰਿਆਂ ਨੇ ਔਰ ਬਾਰ ਅਸੋਸੀਏਸ਼ਨ ਵੀ ਸਾਰੀ ਬੜੇ ਉਹਨਾਂ ਨੂੰ ਅਸੀਂ ਵੈਲਕਮ ਕਰਦੇ ਆਂ ਉਹਨਾਂ ਨੇ ਵੀ ਬੜਾ ਇਹਦੇ ਵਿੱਚ ਸਹਿਯੋਗ ਵੀ ਦਿੱਤਾ ਹੈ ਔਰ ਸਪੈਸ਼ਲੀ ਸਾਡੇ ਇਹਨੂੰ ਬਿਲਡਰ ਨੇ ਔਰ ਜਿਨ੍ਹਾਂ ਨੇ ਐਗਜ਼ੀਕਿਊਟ ਕੀਤਾ ਉਹਨਾਂ ਨੂੰ ਮੈਂ ਸਭ ਤੋਂ ਲੋਕ ਮਬਾਰਕਬਾਦ ਦਿੰਦਾ ਕਿ ਬਹੁਤ ਸੋਹਣਾ ਫਿਨਿਸ਼ਿੰਗ ਕੀਤੀ ਹੈ ਔਰ ਬੜਾ ਅੱਛਾ ਫਰਨੀਚਰ ਲਾਇਆ ਗਿਆ ਓਟ ਕੰਪਲੈਕਸ ਇੱਕ ਇਹੋ ਜਿਹੀ ਜਗ੍ਹਾ ਜਿੱਥੇ ਬਹੁਤ ਲੋਕਾਂ ਦੀ ਪਬਲਿਕਿਟੀ ਔਰ ਆਵਾਜ਼ ਆਈਏ ਔਰ ਇੱਥੇ ਉਹਦੀ ਸੁਰੱਖਿਆ ਹਮੇਸ਼ਾ ਹੀ ਸਾਡੇ ਵਾਸਤੇ ਪ੍ਰਾਈਮ ਇੰਪੋਰਟੈਂਸ ਰਹਿੰਦੀ ਹੈ ਪਰ ਪੁਲਿਸ ਨੂੰ ਇੱਕ ਪ੍ਰੋਬਲਮ ਆਉਂਦੀ ਸੀ ਇੱਥੇ ਕਿ ਸਾਡੇ ਕੋ ਆਪਣਾ ਇਨਫਰਾਸਟ੍ਰਕਚਰ ਹੈ ਨਹੀਂ ਸੀ ਮੁਲਾਜ਼ਮਾਂ ਦੇ ਬੈਠਣ ਵਾਸਤੇ ਜਾਂ ਅਫਸਰ ਨੂੰ ਮੀਟਿੰਗ ਦੇ ਵਾਸਤੇ ਸੋ ਇਹਦੇ ਬਣਨ ਨਾਲ ਮੈਂ ਸਮਝਦਾ ਕਿ ਪੁਲਿਸ ਦੇ ਕੰਮ ਦੇ ਵਿੱਚ ਹੋਰ ਐਫੀਸ਼ੀਐਂਸੀ ਆਏਗੀ ਔਰ ਹੋਰ ਵੀ ਮਤਲਬ ਬੈਟਰ ਰਿਜ਼ਲਟਸ ਆਉਣਗੇ ਸਿਕਿਉਰਿਟੀ ਪੁਆਇੰਟ ਆਫ View ਨਾਲ ਵੀ ਸਾਨੂੰ ਇਹਦਾ ਬੜਾ ਫਾਇਦਾ ਹੋਏਗਾ ਔਰ ਪਬਲਿਕ ਦੀ ਕਨਵੀਨੀਅன்ஸ் ਵੀ ਜਿਹੜੀ ਹੈ ਉਹ ਵੀ ਇਨਕਰੀਜ਼ ਕਰੇਗੀ ਕਿਉਂਕਿ ਇਥੇ ਬੈਠਣ ਦਾ ਮਾਹੌਲ ਪਬਲਿਕ ਵਾਸਤੇ ਏਟਿੰਗ ਏਰੀਆ ਇਹ ਹੋਰ ਚੀਜ਼ ਹੈ ਸਾਡੇ ਮੁਲਾਜ਼ਮਾਂ ਵਾਸਤੇ ਬਹੁਤ ਸੋਚੀਆ ਸੂਰ ਸਰ ਮਹਿਲਾ ਪੁਲਿਸ ਕਰਮੀਆਂ ਲਈ ਖਾਸ ਉਦਗਰ ਦੇਖਿਆ ਜਾਵੇ ਤਾਂ ਨਾਲ ਹੀ ਚੁੰਗਰੀ ਵਿੱਚ ਜਿਹੜੀਆਂ ਮਹਿਲਾ ਪੁਲਿਸ ਕਰਮੀਆਂ ਹੁੰਦੀਆਂ ਨੇ ਉਹਨਾਂ ਨੂੰ ਕਈ ਤਰ੍ਹਾਂ ਦੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹਾਲ ਹੀ ਦੇ ਵਿੱਚ ਮਹਿਲਾ ਪੁਲਿਸ ਕਰਮੀਆਂ ਦੀ ਮੀਟਿੰਗ ਵੀ ਕੀਤੀ ਗਈ ਹੈ ਜਿੱਦੇ ਵਿੱਚ ਉਹਨਾਂ ਨੇ ਆਪਣੀਆਂ ਸਾਰੀਆਂ ਮੁਸ਼ਕਿਲਾਂ ਦੱਸਿਆ ਸੀ ਉਹਨਾਂ ਲਈ ਖਾਸ ਕਿਹ ਕੀ ਸੁਖੋ ਅਸੀਂ ਸਭ ਤੋਂ ਇੰਪੋਰਟੈਂਟ ਕੰਮ ਵਾਟਸ ਦਾ ਨਿਆ ਪੁਲਿਸ ਦੇ ਵੈਲਫੇਅਰ ਨੂੰ ਬਸ ਸਾਡੇ ਦੇ ਮਹਿਲਾ ਕਰਮਚਾਰੀਆਂ ਨੇ ਐਸੀ ਕਰਕੇ ਮੈਂ ਮੈਡਮ ਪ੍ਰਵਿੰਦਰ ਨੂੰ ਕਿਹਾ ਸੀ ਕਿ ਉਹਨਾਂ ਨੇ ਮੀਟਿੰਗ ਵੀ ਕੀਤੀ ਜਿਵੇਂ ਤੁਸੀਂ ਦੱਸ ਰਹੇ ਹੋ ਉਸ ਸਮੱਸਿਆ ਨੂੰ ਅਸੀਂ ਸਭ ਤੋਂ ਵੱਧ ਪ੍ਰਾਇੋਰਟੀ ਦੇ ਰਹੇ ਹੁਣ ਜਿਹੜੇ ਨਵੇਂ ਟਾਇਲਟਸ ਵੀ ਟਾਇਲਟਸ ਐਂਡ ਕੰਕ੍ਰੀਟ ਸੈਪਰੇਟਸ ਵਾਲੇ ਮਤਲਬ ਮਿਲ ਰਹੇ ਨੇ ਬਣਾਈ ਜਾ ਰਹੇ ਨੇ ਔਰ ਮੈਨੂੰ ਲੱਗਦਾ ਹੈ ਕਿ ਆਉਣ ਵਾਲੇ ਟਾਈਮ ਸਾਡੇ ਮਾਨਜੋਗ ਬੀਜੀਪੀ ਸਾਹਿਬਾ ਜੀ ਦੀ ਪਾਲਿਸੀ ਹੈ ਅਸੀਂ ਵੈਲਫੇਅਰ ਨੂੰ ਫੌਜ ਦੇ ਨੂੰ ਪ੍ਰਾਇੋਰਟੀ ਦਿੰਦੇ ਹਾਂ ਔਰ ਵੈਲਫੇਅਰ ਦੇ ਵਿੱਚ ਵਮਨ ਐਂਪਲਾਈਜ਼ ਨੂੰ ਵੀ ਅਸੀਂ ਉਹਨਾਂ ਦੀ ਸਹੂਲਤ ਤੇ ਉਹਨਾਂ ਦੀ ਪ੍ਰਾਈਵੇਸੀ ਨੂੰ ਪੂਰਾ ਆਦਰ ਮਾਨ ਦਿੱਤਾ ਹੈ ਸਰ ਇਹ ਸਮਾਰਟ ਸਿਟੀ ਦੇ ਅਧੀਨ ਆ ਰਹੀਆਂ ਹਨ ਹੋਰ ਵੀ ਕੋਈ ਪੁਲਿਸ ਥਾਣੇ ਸਮਾਰਟ ਸਿਟੀ ਦੇ ਅਧੀਨ ਪੜ ਰਹੇ ਹਮੇਸ਼ਾ ਦੇ ਵਿੱਚ ਹੁਣ ਇਹਨਾਂ ਨਾਲ ਗੱਲ ਹੋਈ ਹੈ ਜੀ ਕੱਲ ਅਸੀਂ ਮੀਟਿੰਗ ਕਰਾਂਗੇ ਔਰ ਜਿੱਥੇ ਵੀ ਸਾਨੂੰ ਰਿਕੁਆਇਰਮੈਂਟ ਆਸੀ ਜ਼ਰੂਰ ਉਹਨਾਂ ਦੀ ਹੈਲਪ ਲਵਾਂਗੇ ਕਿਉਂਕਿ ਇਹਨਾਂ ਨੇ ਬਹੁਤ ਸ਼ਾਨਦਾਰ ਇੱਕ ਸ਼ੁਰੂਆਤ ਕੀਤੀ ਹੈ ਜੇ ਅਸੀਂ ਚਾਹਾਂਗੇ ਕਿ ਕਿਉਂਕਿ ਸਾਡੇ ਪੁਲਿਸ ਥਾਣੇ ਜਿਹੜੇ ਆ ਪੁਰਾਣੇ ਬਣੇ ਹੋਏ ਆ ਉਹਨਾਂ 'ਚ ਸਾਨੂੰ ਹੋਰ ਜਿਹੜੀ ਹੈ ਜਿਹੜੀ ਚੀਜ਼ਾਂ ਦੀ ਜ਼ਰੂਰਤ ਹੈ ਜਿਵੇਂ ਫਰਨੀਚਰ ਹੈ ਹੋਰ ਚੀਜ਼ ਹੈ ਤੋਂ ਪ੍ਰੀ ਫੈਬ੍ਰਿਕਏਟਡ ਸਟਰਕਚਰਸ ਨੂੰ ਐਨਕੋਰੇਜ ਕਰ ਰਹੇ ਆ ਸਾਡਾ ਮੁਕੰਮਪੁਰਾ ਥਾਣਾ ਵੀ ਅੰਡਰ ਕੰਸਟਰਕਸ਼ਨ ਹੈਗਾ ਉਹ 40 ਕੋਈ ਦੇ ਕੋਲ ਔਰ ਮੈਨੂੰ ਲੱਗਦਾ ਕਿ ਆਉਣ ਵਾਲੇ ਟਾਈਮ 'ਚ ਕੱਲ ਦੀ ਅਸੀਂ ਮੀਟਿੰਗ ਤੋਂ ਬਾਅਦ ਹੋਰ ਵੀ ਇਹਨਾਂ ਨੂੰ ਰਿਕੁਐਸਟ ਕਰਕੇ ਨਵੀਂ ਜਿਹੜੀ ਕੰਸਟਰਕਸ਼ਨ ਹੈ ਹੋਰ ਕਰਾਂਗੇ ਇਸ ਸਾਲ ਦੇ ਕਹਿੰਦੇ ਚੌਕੀਆਂ ਬਣਾ ਦੇ ਨਾਲ ਕਾਨੂੰਨ ਵਿਵਸਥਾ ਵੀ ਸੁਧਾਰਾ ਹੈ ਹਾਂ ਬਿਲਕੁਲ ਬਿਲਕੁਲ ਦੇਖੋ ਪਤਾ ਕੀ ਹੈ ਜਿੱਥੇ ਤੁਸੀਂ ਰਹਿ ਰਹੇ ਹੋ ਉਹ এনवायरमेंट ਤੁਹਾਡੀ ਐਫੀਸ਼ੀਐਂਸੀ ਵਧਾਉਂਦਾ ਤੇ ਐਕਚੁਅਲੀ ਜਦੋਂ ਅੱਛੀ ਜਗ੍ਹਾ ਬੈਠਦੇ ਹੋ ਸਾਫ਼ ਸੁਥਰੀ ਜਗ੍ਹਾ ਬੈਠਦੇ ਹੋ ਤੁਹਾਡਾ ਵੈਸੇ ਵੀ ਇੱਕ ਜਿਹੜੀ ਇਸ ਤਰ੍ਹਾਂ ਦਾ ਵੀ ਮੂਡ ਹੈ ਜਾਂ ਬੰਦੇ ਦੀ ਪਰਫਾਰਮੈਂਸ ਹੈ ਐਫੀਸ਼ੀਐਂਸੀ ਉਹ ਇਨਹਾਂਸ ਹੁੰਦੀ ਹੈ ਥੈਂਕ ਯੂ ਥੈਂਕ ਯੂ ਜੀ